Dil Dar Bande channel ਤੇ ਸਾਰੇ ਹੀ ਦੋਸਤਾਂ ਦਾ, ਘੋੜਾ ਪ੍ਰੇਮੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆਂ। ਆਓ ਅੱਜ ਸੋਨੂੰ ਆਪਾਂ ਆਲਮ ਸਟੱਡ ਫਾਰਮ ਬਰਗਾੜੀ ਤੇ ਲੈ ਚੱਲਗੇ। ਬਾਬਾ ਪ੍ਰਿਤਪਾਲ ਸਿੰਘ ਜੀ ਖਾਲਸਾ ਬਰਗਾੜੀ ਵਾਲਿਆਂ ਦੇ ਫਾਰਮ ਤੇ ਲੈ ਕੇ ਪਹੁੰਚੇ ਅੱਜ ਸੋਨੂੰ। ਬਾਬਾ ਜੀ ਨੇ ਅੱਜ ਇਸ ਫਾਰਮ ਦਾ ਮਹੂਰਤ ਕੀਤਾ ਗਾ। ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਕਰਵਾ ਕੇ ਮਹੂਰਤ ਕੀਤਾ ਇਸ ਫਾਰਮ ਦਾ। ਬਾਬਾ ਜੀ ਨੇ ਆਪਣੇ ਫਾਰਮ ਨੂੰ ਇੱਕ ਨਵੀਂ ਲੁੱਕ ਦਿੱਤੀ ਹੈਗੀ। ਬਹੁਤ ਹੀ ਸੋਹਣਾ ਤੇ ਸ਼ਾਨਦਾਰ ਫਾਰਮ ਬਣਾਇਆ ਬਾਬਾ ਜੀ ਨੇ। ਤੇ ਵੱਧ ਤੋਂ ਵੱਧ ਘੋੜਾ ਪ੍ਰੇਮੀ ਭਰਾ ਪਹੁੰਚੇ ਇਸ ਫਾਰਮ ਤੇ ਹਾਜ਼ਰੀ ਲਵਾਉਣ ਗੁਰੂ ਦੇ ਚਰਨਾਂ 'ਚ। ਸਤਿ ਸ੍ਰੀ ਅਕਾਲ ਬਾਈ ਜੀ।
ਓਹੋ ਬਾਈ, ਕੀ ਹਾਲ ਹੈ?
ਠੀਕ ਆ, ਠੀਕ ਆ। ਆਹ ਭਰਾ ਸਾਡਾ ਜਲੰਧਰ ਤੋਂ ਆਇਆ ਸਪੈਸ਼ਲ ਬਾਬਾ ਜੀ ਦੇ ਖੁੱਲੇ ਸੱਦੇ ਤੇ। ਕੀ ਚੈਨਲ ਆਪਣਾ ਬਾਈ ਜੀ?
ਮੇਰੇ ਚੈਨਲ ਦਾ ਨਾਂ ਜੀ ਵਿੰਟੇਜ ਕਲਚਰ।
ਠੀਕ ਆ।
ਪੁਰਾਤਨ ਇਤਿਹਾਸ।
ਠੀਕ ਆ ਜੀ, ਠੀਕ ਆ।
ਤੇ ਘੋੜੇ ਵੀ ਸਾਡੇ ਪੁਰਾਤਨ ਇਤਿਹਾਸ ਦਾ ਹਿੱਸਾ ਨੇ।
ਹਾਂਜੀ।
ਜੰਗਾਂ ਯੁੱਧਾਂ 'ਚ ਇਹਨਾਂ ਨੇ ਬਹੁਤ ਸਾਥ ਦਿੱਤਾ ਹੈ ਸਾਡਾ।
ਠੀਕ ਆ ਜੀ।
ਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਇਤਿਹਾਸ ਨੂੰ ਫਿਰ ਦੁਹਰਾਈਏ।
ਹਾਂਜੀ।
ਘਰ ਘਰ 'ਚ ਘੋੜਾ ਕਰ ਦਈਏ।
ਤੇ ਬਾਈ ਤੇਰਾ ਬਹੁਤ ਧੰਨਵਾਦ ਬਾਬਾ ਜੀ ਦੇ ਇੱਕ ਬੋਲ ਤੇ ਤੁਸੀਂ ਹਾਜ਼ਰੀ ਲਵਾਈ ਹੈ ਨਾ, ਸਪੈਸ਼ਲ ਆਏ ਆ।
ਨਹੀਂ ਨਹੀਂ, ਬਾਬਾ ਜੀ ਬਾਬਾ ਜੀ ਸਾਡੇ ਸਤਿਕਾਰਯੋਗ ਨੇ ਤੇ ਬਾਬਾ ਜੀ ਨੇ ਨਵਾਂ ਫਾਰਮ ਖੋਲ੍ਹਿਆ, ਪਹਿਲਾਂ ਤਾਂ ਉਹਨਾਂ ਨੂੰ
ਬਹੁਤ ਬਹੁਤ ਵਧਾਈਆਂ ਹੋਣ।
ਜੀ, ਜੀ, ਜੀ। ਤੇ ਬਾਈ ਇੱਕ ਤੈਨੂੰ ਮੁਬਾਰਕਬਾਦ ਹੈ ਕਿ ਤੂੰ ਬਹੁਤ ਵਧੀਆ ਕੰਮ ਕਰ ਰਿਹਾ। ਤੂੰ ਵੀ ਕੋਈ ਮੇਲਾ, ਕੋਈ ਮੰਡੀ ਨਹੀਂ ਛੱਡਦਾ। ਬਹੁਤ ਵਧੀਆ ਲੱਗਦਾ ਕਿ ਚੰਗਾ ਲੱਗਦਾ ਕਿ ਜਿਹੜੇ ਭਰਾ ਸਾਡੇ ਮੇਲਿਆਂ ਮੰਡੀਆਂ 'ਚ ਨਹੀਂ ਆ ਸਕਦੇ, ਤੁਸੀਂ ਇਹਨਾਂ ਨੂੰ ਆਪਦੇ ਚੈਨਲ ਦੇ ਰਾਹੀਂ ਦੱਸਦੇ ਹੋ। ਬਾਕੀ ਦਰਸ਼ਕਾਂ ਦਾ ਵੀ ਧੰਨਵਾਦੀ ਹਾਂ ਜਿਹੜੇ ਸਾਨੂੰ ਪਿਆਰ ਕਰਦੇ ਨੇ।
ਧੰਨਵਾਦ। ਹਾਂਜੀ। ਬਾਕੀ ਬਾਈ ਆਏਂ ਆ, ਹੁਣ ਤੂੰ ਵੀ ਹੈ ਨਾ ਇਸ ਲਾਈਨ 'ਚ ਤੁਰਿਆ ਵਾ, ਜਦੋਂ ਆਪਾਂ ਕਿਸੇ ਮੇਲੇ ਤੇ ਜਾਂਦੇ ਆਂਗੇ ਤੇ ਆਪਾਂ ਨੂੰ ਹੌਸਲਾ ਜਿਹਾ ਮਿਲਦਾ, ਚਾਰ ਭਰਾ ਮਿਲਦੇ ਆ ਜਦੋਂ ਕਹਿੰਦੇ ਆ ਵੀ ਬਾਈ ਤੇਰੀ ਵੀਡੀਓ ਵੇਹਣੇ ਹੁੰਦੇ ਆ ਯਾਰ, ਤੁਸੀਂ ਫਲਾਨੀ ਵੀਡੀਓ ਪਾਈ ਸੀ ਜਾਂ ਤੁਸੀਂ ਆਹ ਸੌਂਗ ਗਾਇਆ ਸੀ, ਕਿਉਂਕਿ ਆਪਾਂ ਨੂੰ ਨਾਲ ਥੋੜਾ ਸ਼ੌਂਕ ਆ, ਗੀਤ ਗੂਤ ਵੀ ਲਿਖ ਲਈਦੇ ਆ। ਤੇ ਉਹ ਫਿਰ ਜਿਹੜਾ ਆਪਾਂ ਨੂੰ ਚਾਅ ਜਿਹਾ, ਜਿਹੜਾ ਉਤਸ਼ਾਹ ਜਿਹਾ ਮਿਲਦਾ ਨਾ ਘੋੜਾ ਪ੍ਰੇਮੀਆਂ ਵੀਰਾਂ ਤੋਂ, ਉਹਦੇ ਕਰਕੇ ਫਿਰ ਆਪਾਂ ਨੂੰ ਐਂ ਹੁੰਦਾ ਵੀ ਮੇਲੇ ਤੇ ਚੱਲ ਗਏ। ਇਹਦੇ ਨਾਲ ਨਾਲੇ ਤਾਂ ਆਪਣੀ ਨੌਲੇਜ ਵੱਧਦੀ ਆ ਹੋਰ ਵੀ ਜ਼ਿਆਦੇ।
ਸਹੀ ਗੱਲ ਹੈ।
ਤੇ ਨਾਲੇ ਜਿੰਨਾ ਕੁ ਆਪਾਂ ਕਰ ਸਕਦੇ ਹਾਂ, ਆਪਾਂ ਸ਼ੌਂਕ ਵਧਾਉਣ 'ਚ ਹੋਰ ਸਹਾਇਤਾ ਕਰ ਦਿਆਂਗੇ।
ਜ਼ਰੂਰ ਬਾਈ, ਜ਼ਰੂਰ।
ਕਿਉਂਕਿ ਕੋਈ ਨਾ ਕੋਈ ਇਹੋ ਜਿਹਾ ਜੋ ਆਪਣੇ ਚੈਨਲ ਨਾਲ ਵੀ ਜੁੜਿਆ ਵਾ, ਵੀ ਹੋਰ ਵੀ ਨਵੀਂ ਪਨੀਰੀ ਨੂੰ ਹਨਾ ਸ਼ੌਂਕ ਪੈਂਦਾ ਗਾ।
ਬਾਈ ਘੋੜਿਆਂ ਦਾ ਕੇਰਾਂ ਐ ਨਾ ਕਿ ਤੂੰ ਦੇਖ ਲੈ, ਜਿਹਦੇ ਕੋਲ ਘੋੜਾ ਉਹ ਬੰਦਾ ਨਸ਼ਾ ਨਹੀਂ ਕਰਦਾ।
ਹਾਂਜੀ, ਹਾਂਜੀ।
ਇਹ ਗੱਲ ਪੱਕੀ ਹੈ, ਕਿਉਂਕਿ ਘੋੜੇ 'ਚ ਕਿਹੜਾ ਕੋਈ ਤੇਲ ਪੈਂਦਾ ਹੈ, ਹਨਾ?
ਹਾਂਜੀ।
ਆਹ ਤੇ ਦਾਣਾ ਖਾਂਦਾ ਬਾਈ ਤਿੰਨ ਟਾਈਮ, ਹਨਾ?
ਹਾਂਜੀ।
ਤੇ ਬੰਦੇ ਨੂੰ ਟੈਨਸ਼ਨ ਹੁੰਦੀ ਹੈ ਕਿ ਮੇਰੇ ਘੋੜੇ ਨੇ ਦਾਣਾ ਖਾਣਾ ਹੈ।
ਹਾਂਜੀ।
ਤੇ ਬਾਕੀ ਯਾਰ ਜਿਵੇਂ ਵਾਹਿਗੁਰੂ ਦੀ ਮਿਹਰ ਹੈ, ਉਹਦਾ ਓਟ ਆਸਰਾ ਲੈ ਕੇ ਤੁਰੀ ਜਾਂਦੇ ਆ।
ਹਾਂਜੀ।
ਤੇ ਬਾਕੀ ਦੱਸੋ ਫਾਰਮ ਬਾਬਾ ਜੀ ਦਾ।
ਆਜੋ, ਆ ਜਾ ਬਾਈ, ਨਾਲ ਹੀ ਆ ਜਾ, ਆਪਾਂ ਵਿਖਾਉਣੇ ਆ ਫਾਰਮ। ਨਾ ਬਸ ਕੋਈ ਗੱਲ ਹੀ ਨਹੀਂ। ਤੇ ਘੋੜਾ ਪ੍ਰੇਮੀ ਵੀਰ ਪਹੁੰਚੇ ਆ, ਗੁਰੂ ਦੇ ਚਰਨਾਂ 'ਚ ਨਮਸਕਾਰ ਕਰਕੇ ਹਾਜ਼ਰੀਆਂ ਲਵਾ ਕੇ ਬੈਠੇ ਆ। ਇੱਧਰ ਸਾਡੇ ਬਾਬਾ ਜੀ ਖੜੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਪ੍ਰਿਤਪਾਲ ਸਿੰਘ ਜੀ ਖਾਲਸਾ ਬਰਗਾੜੀ ਵਾਲੇ ਤੇ ਸਿੱਖ ਜਥੇਬੰਦੀਆਂ। ਇੱਧਰਲੇ ਪਾਸੇ ਲੰਗਰ ਚੱਲੀ ਜਾਂਦਾ ਗਾ, ਚਾਹ ਪਾਣੀ।
ਧੰਨ ਸੋ ਦੇਸ ਜਹਾਂ ਤੂੰ ਵਸਿਆ, ਧੰਨ ਸੋ ਦੇਸ ਜਹਾਂ ਤੂੰ ਵਸਿਆ, ਧੰਨ ਸੋ ਦੇਸ ਜਹਾਂ ਤੂੰ ਵਸਿਆ। ਮੇਰੇ ਸੱਜਣ ਮੀਤ ਮੁਰਾਰੇ ਜੀਓ, ਮੇਰੇ ਸੱਜਣ ਮੀਤ ਮੁਰਾਰੇ ਜੀਓ, ਧੰਨ ਸੋ ਦੇਸ। ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ, ਬਿਨ ਚਾਤ੍ਰਿਕ ਕੀ ਨਾਈ। ਤ੍ਰਿਖਾ ਨ ਉਤਰੈ ਸਾਥ ਬਿਨ ਦਰਸ਼ਨ ਸੰਤ ਪਿਆਰੇ ਜੀਓ, ਹਉ ਕੋ ਰੀਝਿਓ, ਕੋ ਦਰਸ਼ਨ ਸੰਤ ਪਿਆਰੇ ਜੀਓ, ਦਰਸ਼ਨ ਸੰਤ।
ਆ ਜਾਓ ਇੱਧਰ, ਬਾਬਾ ਜੀ ਦੇ ਜਾਨਵਰ ਦਿਖਾਉਣੇ ਆ ਹੁਣ ਤੁਹਾਨੂੰ। ਫਾਰਮ ਤੇ ਬਹੁਤ ਹੀ ਸੋਹਣੇ ਜਾਨਵਰ ਆ ਬਾਬਾ ਜੀ ਕੋਲ, ਚੰਗੀ ਕਲੈਕਸ਼ਨ ਕੀਤੀ ਹੈ ਜਾਨਵਰਾਂ ਦੀ। ਵਕੀਲ ਆ ਜੀ। ਲਓ ਮਿੱਤਰੋ, ਕਰੋ ਵਕੀਲ ਘੋੜੇ ਦੇ ਦਰਸ਼ਨ। ਬਾਬਾ ਜੀ ਦੇ ਫਾਰਮ ਦੀ ਸ਼ਾਨ ਆ ਇਹ ਵਕੀਲ ਘੋੜਾ। ਵਕੀਲ, ਓਏ ਵਕੀਲ, ਕੀ ਕਰੀ ਜਾਂਦਾ? ਇਹਦਾ ਨਾਂ ਕੀ ਆ ਬਾਈ ਇੱਧਰਲੇ ਦਾ? ਆਲਮ। ਇਹਦੇ ਨਾਮ ਤੇ ਹੀ ਬਾਬਾ ਜੀ ਨੇ ਨਾਮ ਰੱਖਿਆ ਹੈ ਨਾ, ਆਲਮ ਸਟੱਡ ਫਾਰਮ। ਇਸ ਘੋੜੇ ਦੇ ਨਾਮ ਤੇ ਬਾਬਾ ਜੀ ਨੇ ਨਾਮ ਰੱਖਿਆ ਆਪਣੇ ਫਾਰਮ ਦਾ, ਆਲਮ ਸਟੱਡ ਫਾਰਮ ਬਰਗਾੜੀ। ਤੇ ਇੱਕ ਵਾਰੀ ਫੇਰ ਦਰਸ਼ਨ ਕਰ ਲਓ। ਇਹ ਆਲਮ ਬਹੁਤ ਮਜ਼ਬੂਤ ਆ, ਸ਼ੌਕੀਨ ਤੇ ਸ਼ਾਨਦਾਰ, ਬਹੁਤ ਚੰਗਾ। ਬਾਬਾ ਪ੍ਰਿਤਪਾਲ ਸਿੰਘ ਜੀ ਖਾਲਸਾ ਬਰਗਾੜੀ ਵਾਲਿਆਂ ਨੂੰ ਅਸੀਂ ਆਪਣੇ ਚੈਨਲ ਦੀ ਪੂਰੀ ਟੀਮ ਵੱਲੋਂ ਮੁਬਾਰਕਬਾਦ ਦਿੰਦੇ ਹਾਂ ਇਸ ਨਵੇਂ ਫਾਰਮ ਦੀ। ਪਰਮਾਤਮਾ ਇਸ ਫਾਰਮ 'ਚ ਹੋਰ ਵੀ ਚੰਗੇ ਚੰਗੇ ਜਾਨਵਰ ਆਉਣ ਦਾ ਬਲ ਬਖਸ਼ੇ ਤੇ ਸਾਰੇ ਜਾਨਵਰਾਂ ਨੂੰ ਤੰਦਰੁਸਤੀਆਂ ਤੇ ਲੰਮੀਆਂ ਉਮਰਾਂ ਬਖਸ਼ੇ। ਇਸ ਫਾਰਮ ਦੀ ਸ਼ਾਨ ਆ ਵਕੀਲ ਘੋੜਾ, ਇੱਕ ਆਲਮ ਤੇ ਆਲਮ ਸਟੱਡ ਫਾਰਮ ਬਰਗਾੜੀ ਦੇ ਉੱਤੇ ਦੋਹੇ ਘੋੜੇ ਆ।
ਤੇ ਇਸ ਫਾਰਮ ਦੀ ਇਹ ਸ਼ਾਨ ਆਗੇ ਘੋੜੇ, ਬਹੁਤ ਹੀ ਸੋਹਣੇ ਤੇ ਸ਼ੌਕੀਨ ਘੋੜੇ ਆਗੇ। ਦੋਸਤੋ, ਕਰ ਦਿਓ ਫਿਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ। ਤੇ ਬਾਬਾ ਜੀ ਦਾ ਫਾਰਮ ਦਿਖਾਇਆ ਇੱਕ ਛੋਟੀ ਝਲਕ ਰਾਹੀਂ। ਖੁੱਲ੍ਹਾ ਸਮਾਂ ਹੋਇਆ ਜਿਸ ਦਿਨ, ਉਸ ਦਿਨ ਆਪਾਂ ਪੂਰੇ ਚੰਗੇ ਸ਼ਾਟ ਸ਼ੂਟ ਕੱਢ ਕੇ ਚੰਗੀ ਵੀਡੀਓ ਬਣਾ ਕੇ ਲੈ ਕੇ ਆਵਾਂਗੇ। ਸਾਰੇ ਜਾਨਵਰ ਦਿਖਾਵਾਂਗੇ, ਕੱਲਾ ਕੱਲਾ ਹੀ ਜਾਨਵਰ ਦੀ ਡਿਟੇਲ ਲੈ ਕੇ ਦੇਵਾਂਗੇ ਤੇ ਸਾਰੇ ਜਾਨਵਰ ਦਿਖਾਵਾਂਗੇ ਤੁਹਾਨੂੰ। ਧੰਨਵਾਦ ਜੀ।